कल मिति 9 नु रात करीब 8:30 ਵਜੇ ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ ਉਹਦੀ ਡੈਥ ਹੋ ਗਈ ਸੀ ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ پارک ਕਰਨ ਤੋਂ ਝਗੜਾ ਹੋਇਆ ਸੀ ਜਿਹਦੇ ਵਿੱਚ ترਸੀਮ ਲਾਲ ਰੇਖਾ ਦੇਵੀ ਰੋहिणी ਬਨੀਤਾ ਭੂਮਿਕਾ ਇਹ ਪੰਜ ਅਕਿਊਜ਼ ਜਿਨ੍ਹਾਂ ਦੇ ਵਿੱਚੋਂ ਜਿਹੜਾ ترਸੀਮ ਸਿੰਘ ਆ ਉਹ ਮੀਨਾ ਕਿਊਜ਼ ਹੈ ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਇੱਕ ਵਾਈਫ ਹੈ ਤਿੰਨ ਬੇਟੀਆਂ ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾ ਮਾਰ ਦਿੱਤੀ ਸੀ ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਰਸਤੇ ਚੋਂ ਦੀ ਡੈਥ ਹੋ ਗਈ ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾ ਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪ੍ਰਾਣਾਸ਼ਾਲਾ ਵੀ ਕੈਪਚੂਰ ਕੀਤਾ ਇਹਨਾਂ ਨੇ ਪੰਜੇ ਦੇ ਪੰਜੇ ਕੀ ਉਸ ਇੱਕ ਡੇਢ ਘੰਟੇ ਦੇ ਵਿੱਚ ਖਾਲੇ ਇਹਨਾਂ ਦੇ ਖਿਲਾਫ ਐਫ ਆਈ ਆ ਨੰਬਰ 304 ਅੰਡਰ ਸੈਕਸ਼ਨ 103 199 199 3 ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਦੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ ਮੁਜਰਮਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਕਥੀ ਜਿਹੜੀ ਚੱਲੀ ਹੈ ਜਾਰੀ ਰਹੇਗੀ ਜਿਹੜੇ ਮੁਜਰਮ ਹੈਗੇ ਨਾ ਪਰਿਵਾਰ ਦੇ ਇਹ ਇੱਕੋ ਪਰਿਵਾਰ ਦੇ ਆ ਤੇ ਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਵੀ ਬੀਬੀ ਨਾ ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ ਬਨੀਤਾ ਤੇ ਭੂਮਿਕਾ ਇਹਨਾਂ ਅੱਗੋਂ ਇਹਨਾਂ ਦੀਆਂ ਬੇਟੀਆਂ